ਜਿ ਮੋਗਾ ਪੁਲਿਸ ਵੱਲੋਂ ਜੁਦ ਨਸ਼ਾ ਵਿਰੋਧ ਦੇ ਤਹਿਤ ਇੱਕ ਕਬੜੀ ਵੱਡੀ ਸਫਲਤਾ ਮਿਲੀ ਹੈਗੀ ਹੈ ਜਿਸ ਵਿੱਚ ਸੀਆਈਐਸਟਾਫ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ 6 ਕਿਲੋ ਆਫੀਨ ਜਿਹੜੀ ਬਰਾਮਦ ਕੀਤੀ ਗਈ ਹੈ ਜਿਸ ਦੀ ਡਿਟੇਲ ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ ਇੱਕ ਜਤਵਾਲ ਥਾਣੇ ਸਾਡੇ ਪੁਲਿਸ ਪਾਰਟੀ ਮੌਜੂਦ ਸੀ ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੈਕਟਿਡ ਇਨਫੋਰਮੇਸ਼ਨ ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਏ ਬੰਦੇ ਆ ਰਹੇ ਆ ਦੋ ਜਨੇ ਉਥੇ ਜਿਤਵਾਲ ਬਸ ਸਟੈਂਡ ਦੇ ਖੜੇ ਆ ਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਤੇ ਪਹਿਲਾਂ ਵੀ ਇਸ ਥਾਂ ਦੇ ਵਿੱਚ ਜਿਹੜੇ ਹੈਗੇ ਪਏ ਹੋਏ ਹੈਗੇ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ ਉਸ ਲਈ ਤਹਿਤੀ ਇਨਫੋਰਮੇਸ਼ਨ ਦਿੱਤਾ ਜਿਹੜੀ ਐਫ ਆਈ ਆਰ ਰਜਿਸਟਰ ਕਰਤੇ ਕਰਕੇ ਜੋ ਸਾਡੀ ਜੋ ਫਰਦੀ ਇਨਵੈਸਟੀਗੇਸ਼ਨ ਚ ਡੀ ਐਸ ਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਆ ਇੱਕ ਟਰਾਲਾ ਜਿਹੜਾ ਪੀ ਵੀ 0 تن ایکس 9965 ਹੈਗਾ اور ਨੂ ਬ੍ਰਾਮਦ ਉਹਦੇ ਵਿੱਚੋਂ ਜਿਹੜੀ 6 ਕਿਲੋ ਜਿਹੜੀ ਅਫੀਮ ਹੈਗੀ ਹੈ ਉਹ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ ਉਹਦੇ ਵਿੱਚੋਂ ਬ੍ਰਾਮਦ ਕੀਤੀ ਗਈ ਹੈਗੀ ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ 97 181485 थाना जितਵਾਰ ਰਜਿਸਟਰ ਕੀਤੀ ਗਈ ਹੈਗੀ ਤੇ ਜਿਹੜੇ ਦੋਨਾਂ ਨੂੰ ਹਿਰਾਸਤ ਚ ਲੈ ਕੇ ਇਹਨਾਂ ਦੀ ਮੋੜ ਲਿਪ ਪੁਛਿਸ਼ ਚੱਲੀ ਗਈ ਹੈ ਕਿਥੋਂ ਲੈ ਕੇ ਆ ਰਹੇ ਸੀ ਇਹ ਟ੍ਰੈਫਿਕ ਇਹ ਜੋ ਉਹਨਾਂ ਨੇ ਹਜੇ ਦੱਸਿਆ ਹੈਗਾ ਇਹ Jharkhand ਤੋਂ ਆਏ ਸੀ ਜਿਸ ਵਿੱਚ ਲੋਹੇ ਦਾ ਸਮਾਨ ਸੀ ਇਹ ਉਸ ਵਿੱਚ ਇਹਨਾਂ ਨੇ ਪ੍ਰਾਸੇ 6 ਕਿਲੋ ਜਿਹੜੀ ਸੋ ਫਿਲਮ ਲੈ ਕੇ ਆਈ। ਕੋਈ ਪਤਾ ਨਹੀਂ ਕਿ ਕਿੰਨੂੰ ਸਪਲਾਈ ਕਰਨੀ ਸੀ। ਨਹੀਂ ਇਹਨਾਂ ਨੇ ਹਜੇ ਇੱਕ ਦਿਨ ਹੀ ਅਕਾਲੀ ਫੜੇ ਹੈਗੇ ਤੇ ਅੱਜ ਅਸੀਂ ਇਹਨਾਂ ਰਿਮਾਂਡ ਲੈ ਕੇ ਅੱਗੇ ਇਹਨਾਂ ਦੇ ਫਰਦਰ ਕਿੰਨਾਂ ਨੂੰ ਡਿਲੀਵਰ ਕਰਨੀ ਸੀ ਉਸ ਦੀ ਅਸੀਂ ਜਾਣਕਾਰੀ ਇਹਦੇ ਜਿਹੜਾ ਹੁਣ ਤੱਕ ਆਇਆ ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਔਰ ਜੀਤ ਜੀਤ ਪੁੱਤਰ ਗੁਰਜੰਤ ਸਿੰਘ ਜਿਹੜਾ ਪਹਿਲਾਂ ਫੜਿਆ ਗਿਆ ਇਹੀ ਹੈਗਾ ਜਿਹੜਾ ਮੇਨ ਬੰਦਾ ਸੀ ਉਹਦੇ ਆਪਣੇ ਟਰੱਕ ਹੀ ਲੈ ਕੇ ਆਇਆ ਸੀ ਦੂਸਰਾ ਬੰਦਾ ਹਰਕੀਰਤ ਸਿੰਘ ਔਰ ਫਰਾਜੂ ਪੁੱਤਰ ਰਜਮੀਰ ਸਿੰਘ ਜਿਹੜਾ ਠਾਨਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਕਾਰਡ ਤੋਂ ਪਤਾ ਲੱਗਿਆ ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ ਇੱਕ ਠਾਨਾ ਨਿਹਾਲ ਸਿੰਘੀ 307 ਦਾ ਇੱਕਾ थाना सिटी रामपुरा ਜਿਹੜਾ 353186 ਦਾ ਜਿਹੜਾ ਐਫਆਰ ਜਿਸਟੈਂਡ ਨੇ ਉਹ ਕਿ ਅਸਾਈਨਮੈਂਟ ਇੱਥੇ ਹੋ ਗਈ ਹੈ ਨਾ ਡਿਲੀਵਰ ਕਰੀ ਸੀ ਨਾ ਹੋ ਗਈ ਹੋ ਗਈ ਹਾਂ ਅਜੀਤਵਾਲੀ ਖੜੇ ਸੀ ਬੱਸ ਸਟੈਂਡ ਤੇ ਵੇਟ ਕਰਦੇ ਪਏ ਸੀ ਬਟ ਅਸੀਂ ਹੁਣ ਜਿਹੜੀ ਦਾਣਾ ਮੰਡੀ ਜਿਹੜੀ ਉੱਤੇ ਹੈਗੀ ਤੇ ਅਸੀਂ ਇਹਨਾਂ ਦੀ ਹੁਣ ਪੁੱਛਗਿਸ਼ ਕਰਕੇ ਜਿਹੜੀ ਇਹਨਾਂ ਕੋਲੋਂ ਫਰਦਰ ਕਿਨੇ ਲੈਣੀ ਸੀ ਜਾਂ ਅੱਗੇ ਵੀ ਕਿੰਨੀ ਵਾਰ ਲੈ ਕੇ ਆਇਆ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਰੀ ਹੈ ਅ ਅੱਜ ਮੋਗਾ ਪੁਲਿਸ ਵੱਲੋਂ ਜੁਦ ਨਸ਼ਾ ਵਿਰੋਧ ਦੇ ਤਹਿਤ ਇੱਕ ਕਬੜੀ ਵੱਡੀ ਸਫਲਤਾ ਮਿਲੀ ਹੈ ਜਿਸ ਵਿੱਚ ਸੀਆਈਐਸਟਾਫ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ 6 ਕਿਲੋ ਆਫੀਨ ਜਿਹੜੀ ਬਰਾਮਦ ਕੀਤੀ ਗਈ ਹੈ ਜਿਸ ਦੀ ਡਿਟੇਲ ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ ਇੱਕ ਜਿਤਵਾਲ ਥਾਣੇ ਸਾਡੇ ਪੁਲਿਸ ਪਾਰਟੀ ਮੌਜੂਦ ਸੀ ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੈਕਟਿਡ ਇਨਫੋਰਮੇਸ਼ਨ ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਏ ਬੰਦੇ ਆ ਰਹੇ ਆ ਦੋ ਜਨੇ ਉਥੇ ਜਿਤਵਾਲ ਬਸ ਸਟੈਂਡ ਦੇ ਖੜੇ ਆ ਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਤੇ ਪਹਿਲਾਂ ਵੀ ਇਸ ਥਾਂ ਦੇ ਵਿੱਚ ਜਿਹੜੇ ਹੈਗੇ ਪਏ ਹੋਏ ਹੈਗੇ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ ਉਸ ਲਈ ਤਹਿਤੀ ਇਨਫੋਰਮੇਸ਼ਨ ਦਿੱਤਾ ਜਿਹੜੀ ਐਫ ਆਈ ਆਰ ਜਿਸ਼ਟ ਕਰਤੇ ਕਰਕੇ ਜੋ ਸਾਡੀ ਜੋ ਫਰਦੀ ਇਨਵੈਸਟੀਗੇਸ਼ਨ ਚ ਡੀ ਐਸ ਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਆ ਇੱਕ ਟਰਾਲਾ ਜਿਹੜਾ ਪੀ ਵੀ 0 تن ایکس 9965 ਹੈਗਾ اور ਨੂ ਬ੍ਰਾਮਦ ਉਹਦੇ ਵਿੱਚੋਂ ਜਿਹੜੀ 6 ਕਿਲੋ ਜਿਹੜੀ ਅਫੀਮ ਹੈਗੀ ਹੈ ਉਹ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ ਉਹਦੇ ਵਿੱਚੋਂ ਬ੍ਰਾਮਦ ਕੀਤੀ ਗਈ ਹੈਗੀ ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ 97 181485 थाना जितਵਾਰ ਰਜਿਸਟਰ ਕੀਤੀ ਗਈ ਹੈਗੀ ਤੇ ਜਿਹੜੇ ਦੋਨਾਂ ਨੂੰ ਹਿਰਾਸਤ ਚ ਲੈ ਕੇ ਇਹਨਾਂ ਦੀ ਮੋੜ ਲਿਪ ਪੁਛਿਸ਼ ਚੱਲੀ ਗਈ ਹੈ ਕਿਥੋਂ ਲੈ ਕੇ ਆ ਰਹੇ ਸੀ ਇਹ ਟ੍ਰੈਫਿਕ ਇਹ ਜੋ ਉਹਨਾਂ ਨੇ ਹਜੇ ਦੱਸਿਆ ਹੈਗਾ ਇਹ Jharkhand ਤੋਂ ਆਏ ਸੀ ਜਿਸ ਵਿੱਚ ਲੋਹੇ ਦਾ ਸਮਾਨ ਸੀ ਉਸ ਵਿੱਚ ਇਹਨਾਂ ਨੇ ਪਰਾਸੇ 6 ਕਿਲੋ ਜਿਹੜੀ ਸੋ ਅਫੀਮ ਲੈ ਕੇ ਆਈ ਸੀ ਕੋਈ ਪਤਾ ਨਹੀਂ ਕਿ ਉਹ ਸਪਲਾਈ ਕਰਨੀ ਸੀ ਨਹੀਂ ਇਹਨਾਂ ਨੇ ਹਜੇ ਇੱਕ ਦਿਨ ਹੀ ਅਕਾਲੀ ਫੜੇ ਹੈਗੇ ਤੇ ਅੱਜ ਅਸੀਂ ਇਹਦਾ ਰਿਮਾਂਡ ਲੈ ਕੇ ਅੱਗੇ ਦਿਨਾਂ ਦੇ ਫਰਦਰ ਨੂੰ ਕਿੰਨਾ ਨੂੰ ਡਿਲੀਵਰ ਕਰਨੀ ਸੀ ਉਸੇ ਅਸੀਂ ਜਾਣ ਕੇ ਇਹਦੇ ਜਿਹੜਾ ਹੁਣ ਤੱਕ ਆਇਆ ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਔਰ ਜੀਤ ਜੀਤ ਪੁੱਤਰ ਗੁਰਜੰਤ ਸਿੰਘ ਜਿਹੜਾ ਪਹਿਲਾਂ ਫੜਿਆ ਗਿਆ ਇਹੀ ਹੈਗਾ ਜਿਹੜਾ ਮੇਨ ਬੰਦਾ ਸੀ ਉਹਦੇ ਆਪਣੇ ਟਰੱਕ ਹੀ ਲੈ ਕੇ ਆਇਆ ਸੀ ਦੂਸਰਾ ਬੰਦਾ ਹਰਕੀਰਤ ਸਿੰਘ ਔਰ ਫਰਾਜੂ ਪੁੱਤਰ ਰਜਮੀਰ ਸਿੰਘ ਜਿਹੜਾ ਠਾਨਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਕਾਰਡ ਤੋਂ ਪਤਾ ਲੱਗਿਆ ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ ਇੱਕ ਠਾਨਾ ਨਿਹਾਲ ਸਿੰਘ ਦੀ 307 ਦਾ ਇੱਕਾ थाना सिटी रामपुरा ਜਿਹੜਾ 353186 ਦਾ ਜਿਹੜਾ ਐਫਆਰ ਜਿਸਟੈਂਡ ਨੇ ਉਹ ਕਿ ਅਸਾਈਨਮੈਂਟ ਇੱਥੇ ਹੋ ਗਈ ਹੈ ਨਾ ਡਿਲੀਵਰ ਕਰੀ ਸੀ ਨਾ ਮੋਕਾ ਹੋ ਗਿਆ ਹਾਂ ਅਜੀਤਵਾਲੀ ਖੜੇ ਸੀ ਬਸ ਸਟੈਂਡ ਤੇ ਵੇਟ ਕਰਦੇ ਪਏ ਸੀ ਬਟ ਅਸੀਂ ਹੁਣ ਜਿਹੜੀ ਦਾਣਾ ਮੰਡੀ ਜਿਹੜੀ ਉੱਤੇ ਹੈਗੀ ਤੇ ਅਸੀਂ ਇਹਨਾਂ ਦੀ ਹੁਣ ਪੁੱਛਗਿਸ਼ ਕਰਕੇ ਜਿਹੜੀ ਇਹਨਾਂ ਕੋਲੋਂ ਫਰਦਰ ਕਿਨੇ ਲੈਣੀ ਸੀ ਜਾਂ ਅੱਗੇ ਵੀ ਕਿੰਨੀ ਵਾਰ ਲੈ ਕੇ ਆਇਆ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਰੀ ਹੈ